ਕੋਈ ਨਿੱਤ ਵੜੇਵੇਂ ਖਾਣੀ, ਉਹ ਕੁੰਡੀਆਂ ਦੇ ਸਿੰਗ ਫਸ ਗਏ।
ਕੋਈ ਕਹਿੰਦਾ ਮੇਰੇ ਯਾਰ ਬੜੇ ਨੇ, ਕੋਈ ਕਹਿੰਦਾ ਹਥਿਆਰ ਬੜੇ ਨੇ, ਆਖਰ ਵੇਲੇ ਚਾਰ ਬੜੇ ਨੇ। ਬਾਕੀ ਛੱਡ ਜ਼ਮਾਨਾ, ਗੱਲ ਤੇਰੇ ਮਤਲਬ ਦੀ, ਸੁਣ ਕੇ ਜਾਈਂ ਜਵਾਨਾ, ਗੱਲ ਤੇਰੇ ਮਤਲਬ ਦੀ। ਆ ਪਈ ਹੋ ਰੇਡ, ਆ ਦੁਨੀਆ ਦੇ ਅੱਜ ਦੇ ਟਾਈਮ ਦੇ ਕਹਿੰਦੇ ਚੋਟੀ ਦੇ ਰੇਡਰਾਂ ਵਿੱਚੋਂ ਇੱਕ ਹੈ। ਇਹ ਭਲਵਾਨੀ ਕਰਦਾ ਕਰਦਾ ਕੌਡੀ ਖੇਡਣ ਲੱਗ ਗਿਆ ਹੈ। ਸਿਕੰਦਰ ਭਲਵਾਨ ਦਾ ਪੋਤਰਾ ਹੈ, ਏਰੀਆ ਲੜ ਤੋਂ ਵਲਦਾ। ਆਲਮਗੀਰ ਜਸ਼ਨ ਦਾ ਵੀ ਕਹਿੰਦੇ ਨਾਂ ਹੁਣ ਚੱਲਦਾ ਹੈ, ਆਲਮਗੀਰ ਜਸ਼ਨ ਦਾ ਵੀ ਕਹਿੰਦੇ ਨਾਂ ਹੁਣ ਚੱਲਦਾ ਹੈ, ਇਹਦਾ ਵੀ ਨਾਂ ਚੱਲਦਾ ਹੈ। ਟੇਕਿਆ ਧਰਤੀ ਮਾਂ ਮੱਥਾ ਹੈ। ਨੌਜਵਾਨ ਗੱਭਰੂ, ਛੋਟੀ ਹਾਈਟ ਹੈ, ਵੜ ਕੇ ਕਬੱਡੀ ਪਾਤੀ ਹੈ। ਲੈ ਵੀ ਲੱਖੀ, ਕਰੀਂ ਗੱਲ।
ਇਹ ਆ ਰਮਨ ਦਿਆਲਪੁਰੇ ਵਾਲਾ ਮੇਰੇ ਵੀਰੋ, ਰੇਡ ਪਾਉਣ ਦੇ ਲਈ ਵੱਧ ਚੁੱਕਿਆ ਹੈ। ਚਾਰਾਂ ਦੇ ਵਿੱਚੋਂ ਰੈਂਬੋ ਤਿਆਰ ਹੈ। ਇੱਕ ਪਾਸੇ ਕਬੱਡੀ ਦਾ ਨਾਟਗਰ ਹੈ, ਕਾਕਾ ਬਾਈ ਰਹਿੰਦਾ ਵਿੱਚ ਯੂਕੇ ਦੇ, ਗੱਲਾਂ ਹੁੰਦੀਆਂ। ਚਾਰਾਂ ਦੇ ਵਿੱਚੋਂ ਵੇਖਦੇ ਆ ਹਾਕਮ ਵਾਲੀਆ ਜੱਗੂ, ਪਰ ਕਬੱਡੀ ਦਾ ਨਾਟਗਰ ਹੈ ਗੁਰਵਿੰਦਰ ਘਾਂਗਾ। ਤੇ ਨੰਬਰ ਜਾਫੀ ਦਾ ਆਇਆ, ਉਹ ਵੀ ਆ ਭਗਤੇ ਵਾਲਾ ਜਿਹਨੇ ਵੀਡੀਓ ਵਾਇਰਲ ਕਰਾਈ ਸੀਗੀ। ਅਗਲੀ ਰੇਡ ਜਸ਼ਨ ਭਲਵਾਨ। ਮਿਹਰ ਦੀਨਾ, ਜੇ ਰੱਬ ਦੀ ਮਿਹਰ ਹੋ ਜੇ, ਬੰਦਾ ਆਣ ਕੇ ਤਾਂ ਭਲਵਾਨ ਬਣਦਾ। ਥਾਂ ਥਾਂ ਤੇ ਖਾ ਕੇ ਠੋਕਰਾਂ ਓਏ, ਬੰਦਾ ਆਣ ਕੇ ਤਾਂ ਇਨਸਾਨ ਬਣਦਾ। ਥਾਂ ਥਾਂ ਤੇ ਖਾ ਕੇ ਠੋਕਰਾਂ ਓਏ, ਬੰਦਾ ਆਣ ਕੇ ਤਾਂ ਇਨਸਾਨ ਬਣਦਾ।
ਹੈਲੋ।
ਭਾਈ ਜੀ, ਉਹਦੀ ਬੈਟਰੀ ਚੇਂਜ ਕਰਿਓ ਜੀ, ਕਰਾਂ ਦੂਜੇ ਮਾਈਕ ਦੀ ਬੈਟਰੀ ਚੇਂਜ ਕਰ ਲਈਏ। ਉਧਰ ਭੂਰੇ ਦੇ ਲਈ ਬਲਾਸਟਰ ਜੋੜੀ ਵਾਲੇ ਬੀਤ ਬੰਨੀਓਂ 1500 ਰੁਪਈਆ ਜਿਹੜਾ ਪੈਦਾ ਹੋਇਆ ਹੈ। ਬੀਤ ਸਾਡਾ ਬੋਹੇ ਵਾਲਾ ਹੈ, ਜੱਗੂ ਦਾ ਯਾਰ ਹੈ। ਲੈ ਵੀ ਬਿੱਲਿਆ, ਆ ਗਿਆ ਬੋਹੜ ਕਬੱਡੀ ਪਾਉਣ ਦੇ ਲਈ।
ਆ ਕਰ ਸੈੱਟ ਬਈ ਮਾਈਕ ਨੂੰ ਮਾੜਾ ਜਿਹਾ, ਆ ਮਾਈਕ ਸੈੱਟ ਕਰ ਦਿਓ, ਮਿਹਰਬਾਨੀ ਹੋਗੀ। ਚੋਟੀ ਦਾ ਮੈਚ ਹੈ, ਰੈਂਬੋ ਰੈਂਬੋ ਆ ਗਿਆ ਹੈ। ਅੱਜ ਫਿਰ ਕਹਿੰਦੇ ਬਰਨਾਲੇ ਵਿੱਚ, ਨੌਜਵਾਨ ਸੰਘੇੜੇ ਵਿੱਚ ਰੈਂਬੋ ਰੈਂਬੋ ਆ ਗਿਆ ਹੈ। ਸਿਰਾ ਲੱਗਣਾ ਹੈ। ਲੈ ਵੀ ਮੀਕਿਆ, ਮਿੱਤਰਾਂ ਨੇ ਕੰਮ ਬਿੱਲੋ ਉਹ ਕੱਢੇ ਹੈ ਜਿਹੜੇ ਅੜ ਗਏ ਲੋਕਾਂ ਤੋਂ। ਮਿੱਤਰਾਂ ਨੇ ਕੰਮ ਬਿੱਲੋ ਉਹ ਕੱਢੇ ਐ ਜਿਹੜੇ ਅੜ ਗਏ ਲੋਕਾਂ ਤੋਂ। ਹੁਣ ਪਈ ਹੋ ਕਬੱਡੀ ਦੇ ਉੱਤੇ ਚੌਂੜੀ ਕਬੱਡੀ ਚੈਨ ਵਿੱਚੋਂ ਕੌਣ ਮੁੰਡਾ ਲਾ ਕੇ ਜੱਫਾ ਹੈ? ਬੱਲੇ, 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 ਬੱਲੇ ਕਰਵਾ ਦੂਗਾ। ਪਰ ਬੋਰੀਆ ਸੀਸਰ ਆਵਦੇ ਟਾਈਮ ਦਾ ਹੈ, ਐਨ ਸਿਰੇ ਦਾ ਰੇਡਰ ਹੈ। ਲਓ ਅਗਲੀ ਕਬੱਡੀ।
ਅਗਲੀ ਕਬੱਡੀ ਕਹਿੰਦੇ ਰਮਨ ਫੇਰ ਪਾਉਣ ਦੇ ਲਈ ਅੱਗੇ ਨੂੰ ਵਧਿਆ ਹੋਇਆ ਮੇਰੇ ਵੀਰੋ। ਰਮਨ ਦੀ ਪਾਈ ਹੋਈ ਰੇਡ ਹੈ। ਭੂਰੇ ਦਾ ਗੂਗਲ ਪੇ ਨੰਬਰ ਹੈ ਜੀ, ਇੱਕ ਵਾਰੀ ਫੇਰ ਜਿਹੜਾ ਹੈ ਆਹ ਮੈਚ ਤੋਂ ਬਾਅਦ ਕਲੀਅਰ ਕਰ ਦਈਏ ਆਪਾਂ। ਲੈ ਵੀ ਕਾਲਿਆ ਰੂੜੇਕੇ ਵਾਲਿਆ ਹੈ, ਉਹ ਨੰਬਰ ਜਿਹੜਾ ਕਲੀਅਰ ਕਰਕੇ ਆਪਾਂ ਫੇਰ ਬੋਲ ਦਈਏ, ਕਿਉਂਕਿ ਬਹੁਤ ਜਿਹੜੇ ਦਰਸ਼ਕ ਆ ਉਹ ਮੰਗ ਕਰ ਰਹੇ ਆ ਵੀ ਨੰਬਰ ਜਿਹੜਾ ਕਲੀਅਰ ਕਰਕੇ ਦੱਸ ਦਈਏ। ਹਾਕਮ ਵਾਲੀਆ ਜੱਗੂ, ਕਬੱਡੀ ਦਾ ਰੈਂਬੋ, ਹਾਰਲੇ ਦਾ ਜੇਤੂ, ਲਾਈ ਟੰਗੀ। ਤੇ ਜੱਗੂ ਨੇ ਕਬੱਡੀ ਦੇ ਰੰਗਾਂ ਦੇ ਵਿੱਚ ਦੁਨੀਆ ਰੰਗੀ। ਨੰਬਰ ਹਾਕਮ ਵਾਲੀਏ ਦਾ। ਆ ਵੀ ਜਸ਼ਨ, ਪਾ ਵੀ ਕਬੱਡੀ। ਲੈ ਵੀ ਲੱਤ ਵਾਲਿਆ, ਤੇਰਾ ਗਵੰਡੀ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਆਂਦਾ ਬੁੱਕਦਾ, ਆ ਨਹੀਂ ਰੁਕਦਾ, ਆਉਂਦਾ ਬੁੱਕਦਾ, ਆ ਨਹੀਂ ਰੁਕਦਾ। ਲੈ ਵੀ ਅਮਰੀਕਾ, ਮੇਰਾ ਫਿਰ ਦਿਲ ਕਰ ਆਇਆ ਹੈ ਵੀ ਕਹਿ ਦਿਆਂ ਵੀ ਮਿੱਤਰਾਂ ਨੇ ਕੰਮ ਲੋ ਉਹ ਕੱਢੇ ਹੈ ਜਿਹੜੇ ਅੜ ਗਏ ਲੋਕਾਂ ਤੋਂ। ਇਹ ਸਿਰੇ ਦਾ ਰੇਡਰ ਹੈ, ਇਹ ਹਿੰਦੀ ਰੇਡਰ ਹੈ, ਇਹ ਅੜਬ ਰੇਡਰ ਹੈ, ਇਹ ਨੌਜਵਾਨ ਗੱਭਰੂ। ਆਹ ਵੇਖੋ, ਸਿਰਾ ਗੱਭਰੂ ਹੈ। ਨਜ਼ਾਰਾ ਕਬੱਡੀ ਵਾਲਾ ਹੈ। ਸੰਘੇੜੇ ਦਾ ਕੌਡੀ ਕੱਪ, ਐਨ ਸਿਰੇ ਦਾ ਕੌਡੀ ਕੱਪ ਹੈ। ਅੱਜ ਸਾਡੇ ਜ਼ਿੰਦਗੀ ਦੇ ਕਰੀਬੀ ਯਾਰ ਪ੍ਰਗਟ ਸੰਘੇੜੇ ਦਾ ਕਹਿੰਦੇ ਜਨਮ ਦਿਨ ਵੀ ਹੈ, ਰਿੱਕੀ ਅਜਨੌਰ ਹੋਣਾਂ ਦਾ ਹੈ, ਸੰਤੂ ਰਤੋ ਵਾਲੀਏ ਦਾ ਹੈ। ਸਾਰੇ ਭਰਾਵਾਂ ਦਾ ਬਹੁਤ ਧੰਨਵਾਦ ਹੈ। ਇਹ ਵੀ ਭਰਾ ਲਾਈਵ ਜੁੜੇ ਹੈ। 911 ਕਬੱਡੀ ਦਾ ਹੈ, ਸ਼ੇਰ ਸਿੰਘ ਦਾ ਪੁੱਤਰ, ਬਾਬੇ ਚੰਨਣ ਸਿੰਘ ਦਾ ਪੁੱਤਰ ਹੈ। ਬੱਲੇ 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 ਕਰਾਉਣ ਲੱਗਿਆ ਹੈ। ਲਾਡ ਜੌਲ ਕਹਿੰਦਾ, ਲਾਡ ਜੌਲ ਕਹਿੰਦਾ ਵੀ ਮੁੰਡਾ ਗੁਰਦਾਸਪੁਰ ਲਾਇਨ ਦੀ ਟੀਮ ਲਈ ਖੇਡੇਗਾ। ਇਹ ਨੌਜਵਾਨ ਆਵਦੇ ਟਾਈਮ ਦਾ ਸਿਰੇ ਦਾ ਕਹਿੰਦੇ ਸਾਹਨ ਜਾਫੀ ਹੈ। ਲਓ ਅਗਲੀ ਕਬੱਡੀ, ਲੱਕੀ ਜੀ ਕਰਿਓ ਗੱਲ।
ਕਬੱਡੀਆਂ ਚੜ੍ਹ ਚੜ੍ਹ ਕੇ ਪਾਉਂਦਾ ਸੀਸਰ ਦਾ ਬੂਰੀਆ। ਕਬੱਡੀਆਂ।
ਕਮੇਟੀ ਪਹੁੰਚੀ ਹੈ ਨਿੱਘੀ, ਜੀ ਆਇਆਂ ਆਖਦੇ ਆਂ, ਗੁਰੂ ਘਰ ਦੀ ਕਮੇਟੀ ਪਹੁੰਚੇ ਨੇ।
ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ।
ਬਹੁਤ ਬਹੁਤ ਧੰਨਵਾਦ।
ਸਮੁੱਚੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ। ਜੇਤੂ ਰੱਖ ਕੇ ਲੈ ਵੀ ਗਿੰਨੀ, ਲੈ ਵੀ ਭੱਟੀ, ਆਪਾਂ ਟਾਈਆਂ ਪਾ ਦਈਏ। ਇੱਕ ਮੈਚ ਆ ਜਿਹੜਾ ਉਹ ਬਾਕੀ ਰਹਿੰਦਾ ਹੈ। ਸੁਰ ਸਿੰਘ ਤੇ ਰੂੜੇਕੇ, ਇਹ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ। ਸੁਰ ਸਿੰਘ ਤੇ ਰੂੜੇਕੇ ਦੀਆਂ ਟੀਮਾਂ ਦੇ ਦਰਮਿਆਨ ਮੈਚ ਹੋਣਾ ਹੈ। ਆਲਮਗੀਰ ਸਾਹਿਬ ਦੀ ਧਰਤੀ ਹੈ ਮੇਰੇ ਵੀਰੋ, ਕਦੇ ਚੰਨੇ ਆਲਮਗੀਰ ਦਾ ਜ਼ਿਕਰ ਹੋਇਆ ਹੈ, ਪਰ ਇੱਧਰ ਵੇਖਦੇ ਆ ਲੱਗੀ ਹੋਈ ਕੈਂਚੀ ਹੈ। ਮੁੰਡਾ ਕਹਿੰਦੇ ਆਲਮਗੀਰ ਵਾਲਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਕੁੰਡੀਆਂ ਦੇ ਸਿੰਗ ਫਸੇ ਪਏ ਆ। ਮੈਚ ਸਮਾਪਤ। ਆਲਮਗੀਰ ਦੀ ਟੀਮ ਜਿਹੜੀ ਜੇਤੂ ਰਹੀ ਹੈ, ਸੁਰ ਸਿੰਘ।